ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਦਸੇ ਪਾਤਸ਼ਾਹੀਆਂ, ਨਮੋ ਮਾਤਾ ਸਾਹਿਬ ਦੇਵਾਂ ਸਿੰਘੋ ਸ਼ਹੀਦੋ। ਸੋ ਗੁਰਮੁਖ ਪਿਆਰਿਓ, ਆਓ ਵਾਹਿਗੁਰੂ ਨੂੰ ਯਾਦ ਕਰੀਏ, ਗੁਰੂਆਂ ਨੂੰ ਯਾਦ ਕਰੀਏ, ਆਪਣਾ ਜੀਵਨ ਸਫਲਾ ਕਰੀਏ। ਨਾਮ ਸਿਮਰਨ ਦੀਆਂ ਗੱਲਾਂ ਸੁਣ ਕੇ ਵਾਹਿਗੁਰੂ ਦਾ ਪਿਆਰ ਪ੍ਰਾਪਤ ਕਰੀਏ, ਪ੍ਰਮਾਤਮਾ ਦਾ। ਸੋ ਮੈਂ ਵੀਡੀਓ ਪਾਈ ਸੀਗੀ ਵੀ ਦਸਵੇਂ ਪਾਤਸ਼ਾਹ ਮਹਾਰਾਜ ਜਿਹੜਾ ਸ਼ਬਦ ਹੈ ਗੋਬਿੰਦੇ ਮੁਕੰਦੇ, ਵੀ ਉਹ ਤੁਸੀਂ ਇੱਕੀ ਦਿਨ ਕਰਕੇ ਦੇਖ ਲਓ, ਤੁਹਾਨੂੰ ਮਹਾਰਾਜ ਦੇ ਪਾਤਸ਼ਾਹ ਮਹਾਰਾਜ ਆਪ ਦੱਸਣਗੇ ਕਿ ਆਪ ਦਾ ਸਿਮਰਨ ਸਾਨੂੰ ਮਨਜ਼ੂਰ ਹੈ। ਪਹਿਲਾਂ ਵੀ ਬਹੁਤ ਸੰਗਤ ਨੂੰ ਦੱਸਿਆ ਹੋਇਆ ਗੋਬਿੰਦੇ ਮੁਕੰਦੇ, ਤੇ ਜਦੋਂ ਇਹ ਵੀਡੀਓ ਉਹਨਾਂ ਨੇ ਸੁਣੀ ਜਿਹੜੇ ਸ਼ਬਦ ਜਾਪ ਕਰਦੇ ਨੇ, ਨਾਲ ਦੀ ਨਾਲ ਉਹਨਾਂ ਨੇ ਮੈਨੂੰ ਵੀਡੀਓ ਭੇਜੀ ਕਿ ਅਸੀਂ ਤਾਂ ਰੋਜ਼ ਹੀ ਦਰਸ਼ਨ ਕਰਦੇ ਹਾਂ ਬਾਜ ਦੇ, ਜਿੱਦੇ ਦਾ ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰੀ ਅੰਕਰੀ ਨਨਾਮੇ ਕਾਮੇ ਸ਼ਬਦ ਕਰਨ ਲੱਗੇ ਆ, ਕਹਿੰਦੇ ਸਾਡੇ ਤਾਂ ਆਵਾਜ਼ ਘਰੇ ਆਉਂਦਾ, ਜੇ ਖੇਤ ਵਿੱਚ ਜਾਈਏ ਖੇਤ ਵਿੱਚ ਨਾਲ ਜਾਂਦਾ ਹੈ। ਸੋ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ। ਸੰਗਤ ਜੀ, ਜਿਹੜਾ ਗੁਰੂ ਕਾ ਸ਼ਬਦ ਹੈ ਨਾ, ਬਹੁਤ ਹੀ ਜ਼ਿਆਦੇ ਬਹੁਤ ਹੀ ਜ਼ਿਆਦੇ ਕਲਾ ਦਾ ਮਾਲਕ ਹੈ, ਕਿਉਂਕਿ ਸ਼ਬਦ ਤੋਂ ਹੀ ਸ੍ਰਿਸ਼ਟੀ ਪੈਦਾ ਹੋਈ ਹੈ। ਜਿਹੜੀ ਚੀਜ਼ ਸੰਸਾਰ ਤੇ ਨਹੀਂ ਹੈਗੀ, ਸੰਸਾਰ ਤੇ ਹੈ ਹੀ ਨਹੀਂ, ਸ਼ਬਦ ਦੇ ਨਾਲ, ਸ਼ਬਦ ਦੀ ਕਮਾਈ ਦੇ ਨਾਲ ਉਹ ਵੀ ਪ੍ਰਾਪਤ ਹੋ ਜਾਂਦੀ ਹੈ ਬੰਦੇ ਨੂੰ। ਕਿਉਂਕਿ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਇਹ ਗੰਭੀਰ ਵੀ ਹੈ, ਗਹਿਰ ਵੀ ਹੈ, ਗੁਰੂ ਹੈ, ਪੀਰ ਹੈ। ਇਹ ਸ਼ਬਦ ਤੋਂ ਕੋਈ ਵੀ ਕੋਨਾ, ਕੋਈ ਵੀ ਜਗ੍ਹਾ, ਕੋਈ ਵੀ ਥਾਂ, ਖੰਡ, ਬ੍ਰਹਮੰਡ, ਆਕਾਸ਼, ਪਤਾਲ, ਕੁਛ ਨਹੀਂ ਲੁਕਿਆ ਪਿਆ ਹੋਇਆ। ਸਭ ਕਿਤੇ ਸਭ ਕਿਤੇ ਸ਼ਬਦ ਰਮਿਆ ਹੋਇਆ ਹੈ। ਸ਼ਬਦ ਦੇ ਰਾਹੀਂ ਅਸੀਂ ਪਰਮੇਸ਼ਰ ਨੂੰ ਮਿਲਣਾ ਹੈ, ਸ਼ਬਦ ਵਿੱਚੋਂ ਹੀ ਪ੍ਰਕਾਸ਼ ਹੋਣਾ ਹੈ, ਸ਼ਬਦ ਨੇ ਪਰਮੇਸ਼ਰ ਬਣਨਾ ਹੈ, ਪਰਮੇਸ਼ਰ ਹੀ ਸ਼ਬਦ ਹੈ। ਸੋ ਇਸ ਤਰ੍ਹਾਂ ਕਰਕੇ ਤੇ ਆਪਾਂ ਤੁਹਾਨੂੰ ਇਹ ਵੀਡੀਓ ਵਿੱਚ ਹੀ ਦਿਖਾਉਨੇ ਆ ਵੀ ਕਿਵੇਂ ਕਲਾ ਵਰਤੀ ਹੈ। ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰੀ ਅੰਕਰੇ ਨਾਮੇ ਕਾਮੇ। ਸ਼ਬਦ ਗੁਰੂ ਦਾ ਸਰੂਪ ਹੈ। ਜਿੰਨਾ ਤੁਸੀਂ ਇਹਦੇ ਨਾਲ ਪਿਆਰ ਪਾਉਂਦੇ ਚਲੇ ਜਾਓਗੇ, ਉਤਨਾ ਹੀ ਤੁਹਾਨੂੰ ਇਹ ਇਹ ਗਹਿਰ ਗਹਿਰਾਈ ਦੇ ਵਿੱਚ ਲੈ ਕੇ ਚਲਾ ਜਾਏਗਾ। ਫਿਰ ਤਾਂ ਇਹ ਸੁੱਤਿਆਂ, ਜਾਗਦਿਆਂ, ਤੁਰਦਿਆਂ, ਫਿਰਦਿਆਂ, ਖਾਂਦਿਆਂ, ਪੀਂਦਿਆਂ ਅੰਦਰ ਰੋਮ ਰੋਮ ਵਿੱਚ ਹੋ ਜਾਂਦਾ ਹੈ, ਅੱਠੋਂ ਪਹਿਰ ਸਹਾਈ ਹੋ ਜਾਂਦਾ, ਸਦਾ ਅੰਗ ਸੰਗੀ ਅੰਗ ਸੰਗ ਹੋਣ ਲੱਗ ਜਾਂਦਾ ਸ਼ਬਦ। ਇਸ ਕਰਕੇ ਸ਼ਬਦ ਦੀ ਤੁਸੀਂ ਜਿੰਨੀ ਵੀ ਕਮਾਈ ਕਰੋਗੇ ਉਨਾ ਹੀ ਜਾਣੀ ਕਿ ਥੋੜੀ ਹੈ।
ਇਸ ਤਰ੍ਹਾਂ ਕਰਕੇ ਬਹੁਤ ਵਿਸ਼ਵਾਸ ਦੀ ਗੱਲ ਹੈ। ਜਿਨ੍ਹਾਂ ਨੇ ਗੋਬਿੰਦੇ ਮੁਕੰਦੇ ਕੀਤਾ ਹੈ ਨਾ, ਉਹਨਾਂ ਨੇ ਹੁਣੀ ਵੀਡੀਓ ਮੈਨੂੰ ਭੇਜਿਆ, ਕਹਿੰਦੇ ਆਵਾਜ਼ ਆ ਬੈਠਾ ਸਾਡੇ ਘਰੇ, ਦੇਖ ਲਓ ਤੁਸੀਂ। ਇਸ ਤਰ੍ਹਾਂ ਕਰਕੇ ਤੁਹਾਨੂੰ ਦਿਖਾਉਂਦੇ ਆ ਵੀਡੀਓ। ਇਸ ਕਰਕੇ ਤੁਸੀਂ ਗੋਬਿੰਦੇ ਮੁਕੰਦੇ ਕਰਕੇ ਤਾਂ ਦੇਖੋ, ਤੁਸੀਂ ਕਮਾਲ ਮੰਨੋਗੇ, ਤੁਹਾਡੇ ਕੰਮ ਵੀ ਪੂਰੇ ਹੋਣਗੇ ਤੇ ਇਸ ਤਰ੍ਹਾਂ ਮਹਾਰਾਜ ਚੜ੍ਹਦੀ ਕਲਾ ਵੀ ਕਰਨਗੇ। ਦੇਖੋ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।